ਯਾਰ ਭਰਤ ਉਹ ਸੀਗੀ।
ਅਸੀਂ 1 ਨੰਬਰ ਵਾਰਡ ਦੇ ਵਾਸੀ ਹਾਂ ਜੀ।
ਹਾਂਜੀ।
ਇਹ ਮਕਾਨ ਹੈ ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ।
ਨਾਂ ਕੀ ਹੈ ਤੁਹਾਡਾ? ਅੱਛਾ, 1 ਨੰਬਰ ਵਾਰਡ ਹੈ।
1 ਨੰਬਰ ਵਾਰਡ 'ਚ ਜੀ।
ਅੱਛਾ।
ਤੇ ਮਕਾਨ ਅਸੀਂ ਹੁਣ ਲਿੱਤਾ ਸੀ, ਇਹਦੀ ਰਜਿਸਟਰੀ ਕਰਵਾਉਣੀ ਹੈ ਜੀ।
ਅੱਛਾ।
ਤੇ ਪਾਣੀ ਦੇ ਕਾਰਨ ਇੱਥੇ 10-10 ਫੁੱਟ ਪਾਣੀ ਸੀਗਾ ਜੀ।
ਅੱਛਾ।
ਪਾਣੀ ਦੇ ਕਾਰਨ ਸਾਰਾ ਮਕਾਨ ਬਹਿ ਗਿਆ ਜੀ।
ਠੀਕ ਹੈ।
ਸਾਡੀ ਗਰੀਬੀ ਹਾਲਤ ਦੇਖ ਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ। ਤਿੰਨ ਮੇਰੇ ਬੇਟੀਆਂ ਨੇ ਜੀ, ਇੱਕ ਮੇਰੇ ਬੇਟਾ ਜੀ।
ਅੱਛਾ।
ਕੰਮ ਸਾਡਾ ਡੈਰੀ ਦਾ ਜੀ।
ਅੱਛਾ, ਡੇਅਰੀ ਦਾ ਕੰਮ ਕਰਦੇ।
ਹਾਂਜੀ।
ਇਹ ਪਾਣੀ ਦਾ ਬੈਠਣ ਦਾ ਮਕਾਨ ਦਾ ਕਾਰਨ ਇਹੀ ਹੈ ਵੀ ਇੱਧਰ ਪਾਣੀ ਖੜ ਗਿਆ?
ਪਾਣੀ ਖੜ ਗਿਆ, 10-10 ਫੁੱਟ ਪਾਣੀ ਸੀ, ਬਰਮੇ ਨਾਲ ਪਾਣੀ ਕੱਢਿਆ ਹੋਇਆ ਜੀ ਇੱਥੋਂ।
ਅੱਛਾ ਅੱਛਾ, ਤੇ ਤੁਸੀਂ ਹੁਣ ਕਿਰਾਏ ਤੇ ਰਹਿ ਰਹੇ ਹੋ?
ਅਸੀਂ ਕਿਰਾਏ ਤੇ ਰਹਿ ਰਹੇ ਹਾਂ ਜੀ।
ਅੱਛਾ, ਇਹਦੇ 'ਚ ਜਿਹੜਾ ਰਿਹਾਇਸ਼ ਕਰਨੀ ਸੀ?
ਇਹ ਰਿਹਾਇਸ਼ ਕਰਨੀ ਸੀ।
ਤੇ ਇਹ ਪੋਰਸ਼ਨ ਨਵਾਂ ਬਣਾ ਰਹੇ ਸੀ?
ਇਹ ਪੋਰਸ਼ਨ ਨਵਾਂ ਬਣਾ ਰਹੇ ਸੀ, ਉਹ ਪਿਛਲਾ ਸਾਰਾ ਪੁਰਾਣਾ ਸੀ, ਉਹ ਵੀ ਡਿੱਗ ਗਿਆ ਜੀ।
ਅੱਛਾ ਅੱਛਾ।
ਜਿਹੜਾ ਨਵਾਂ ਸੀ ਪੋਰਸ਼ਨ, ਉਹ ਵੀ ਡਿੱਗ ਪਿਆ ਇਹਨਾਂ ਦਾ ਸਾਰਾ, ਤੇ ਜਿਹੜਾ ਪੁਰਾਣਾ ਸੀ ਉਹ ਵੀ ਸਾਰਾ ਡਿੱਗ ਪਿਆ। ਇਹ ਕਾਰਨ ਬਣਿਆ ਆ ਜਿਹੜੇ ਇੱਧਰ ਨਾਲ ਵੱਡੇ ਵੱਡੇ ਟੋਏ ਸੀਗੇ।
ਅੱਛਾ।
ਉਹ ਟੋਇਆਂ ਦੇ ਵਿੱਚ ਆ ਕੇ ਪਾਣੀ ਖੜ ਗਿਆ 10-10 ਫੁੱਟ।
ਠੀਕ ਹੈ।
ਉਹ ਫਿਰ ਜਦੋਂ ਥੋੜਾ ਜਿਹਾ ਕੱਲ੍ਹ ਪਰਸੋਂ ਮੀਂਹ ਹਟਿਆ, ਉਦੋਂ ਸਾਡੇ ਵਾਰਡ ਦੇ ਦੀਪੂ ਐਮਸੀ ਨੇ, ਉਹਨਾਂ ਨੇ ਟਰੈਕਟਰ ਲਾ ਕੇ ਨਗਰ ਪੰਚਾਇਤ ਦਾ, ਇੱਥੋਂ ਪਾਈਪ ਪਾ ਕੇ ਸਿੱਧਾ ਉਹ ਪਾਣੀ ਕਢਾਇਆ ਤੇ ਹੁਣ ਤਾਂ ਪਾਣੀ ਬਹੁਤ ਥੱਲੇ ਜਾ ਚੁੱਕਿਆ ਹੈ।
ਅੱਛਾ।
ਉਦੋਂ ਪਾਣੀ ਦੇ ਕਾਰਨ ਹੀ ਇਹਨਾਂ ਦਾ ਨਵਾਂ ਨਵਾਂ ਘਰ ਪਾਇਆ ਸੀ, ਹੁਣੇ ਹੀ ਅਜੇ 2-3 ਲੱਖ ਰੁਪਈਆ ਇਹ ਲਾ ਕੇ ਹਟੇ ਸੀਗੇ ਘਰ ਤੇ।
ਅੱਛਾ।
ਬਾਕੀ ਹੁਣ ਮੁੱਲ ਲਿਆ ਸੀ ਇਹਨਾਂ ਨੇ ਮਕਾਨ, ਉਹ ਸਾਰਾ ਢਹਿ ਢੇਰੀ ਹੋ ਗਿਆ। ਹੁਣ ਇਹਦੇ 'ਚ ਮਕਾਨ 'ਚ ਨਵੇਂ ਸਿਰੋਂ ਇਹਨਾਂ ਨੂੰ ਦੁਬਾਰੇ ਫਿਰ ਪੈਸੇ ਲਾਉਣ ਪਏ। ਇੱਕ ਤਾਂ ਊਂ ਗਰੀਬੀ ਹੈ, ਤਿੰਨ ਲੜਕੀਆਂ ਨੇ ਇਹਨਾਂ ਦੇ, ਕਿਰਾਏ ਤੇ ਰਹਿੰਦੇ ਆ, 6-7 ਹਜ਼ਾਰ ਰੁਪਈਆ ਕਿਰਾਇਆ ਭਰਦੇ ਆ। ਤੇ ਪੱਲੇ ਹੁਣ ਇਹਨਾਂ ਦੇ ਤੁਹਾਨੂੰ ਪਤਾ ਹੀ ਜਿਹੜੇ ਪੈਸੇ ਹੈਗੇ ਸੀ ਚਾਰੇ ਲਾ ਕੇ ਬਹਿ ਗਏ ਸੀ। ਹੁਣ ਇਹਨਾਂ ਕੋਲੇ ਕੋਈ ਆਮਦਨ ਦਾ ਸਾਧਨ ਵੀ ਨਹੀਂ, ਕੋਈ ਹੋਰ ਕੋਈ ਇਹਨਾਂ ਕੋਲੇ ਰਿਹਾ ਨਹੀਂ। ਘਰ 'ਚ ਇਹਨਾਂ ਨੇ ਅਜੇ ਆ ਕੇ ਬੈਠਣਾ ਸੀਗਾ, ਉਹ ਬੈਠਣ ਤੋਂ ਪਹਿਲਾਂ ਹੀ ਇਹਨਾਂ ਦਾ ਜਿਹੜਾ ਮਕਾਨ ਸੀ ਉਹ ਵਰਖਾ ਨੇ ਸਾਰਾ ਤੁਹਾਡੇ ਸਾਹਮਣੇ ਹੀ ਹੈ, ਢਹਿ ਢੇਰੀ ਕਰਕੇ ਰੱਖਤਾ।
ਠੀਕ ਹੈ।
ਦੀਪੂ ਸਾਬਕਾ ਐਮਸੀ ਹੈ?
ਹਾਂ, ਦੀਪੂ ਸਾਹਿਬ ਵੀ ਨਾਲ ਹੀ ਸੀਗਾ ਤੇ ਜਿਹੜਾ ਦੀਪੂ ਸੀ ਉਹ ਵੀ ਪਹਿਲੇ ਦਿਨ ਤੋਂ ਹੀ ਇਹ ਵਾਰਡ ਦਾ ਕਾਫੀ ਕੰਮ ਕਰਾਉਂਦਾ ਆ ਰਿਹਾ ਹੈ। ਉਹਨੇ ਮਤਲਬ ਲਾ ਕੇ ਤੇ ਦੋਨਾਂ ਐਮਸੀਆਂ ਨੇ ਇੱਥੋਂ ਪਾਣੀ ਸਾਡਾ ਕਢਾਇਆ ਸੀਗਾ ਇੱਥੋਂ ਸਾਰਾ ਵੀ ਤਾਂ ਕਿ
ਜਿੰਨੇ ਸਾਰੇ ਘਰਾਂ ਸਾਰਿਆਂ ਨੂੰ ਨੁਕਸਾਨ ਹੈ ਜੀ ਇਹ।
ਵੀ ਜਿਹੜਾ ਹੋਰ ਨੁਕਸਾਨ ਨਾ ਹੋਵੇ, ਵੀ ਜਿਹੜੇ ਹੋਰ ਆਸੇ-ਪਾਸੇ ਘਰ ਨੇ, ਜਿਵੇਂ ਨਾਲ ਦੋ ਘਰ ਹੋਰ ਢਹਿ ਗਏ, ਇੱਕ ਫੌਜੀ ਸਾਹਿਬ ਨੇ, ਇੱਕ ਆ ਨਾਲ ਘਰ ਆ, ਉਹ ਵੀ ਢਹਿ ਗਿਆ।
ਉਹ ਵੀ ਗਰੀਬ ਆਦਮੀ।
ਉਹ ਵੀ ਬਿਲਕੁਲ ਹੀ ਗਰੀਬ ਨੇ। ਤੇ ਇੱਕ ਆ ਜਿਹੜੇ ਆਸੇ-ਪਾਸੇ ਹੋਰ ਘਰ ਸੀਗੇ, ਉਹਨਾਂ ਦਾ ਵੀ ਇਹ ਸੀਗਾ ਵੀ ਕਿਤੇ ਉਹ ਘਰ ਨਾ ਢਹਿਣ, ਇਸ ਗੱਲ ਕਰਕੇ ਇਹਨਾਂ ਨੇ ਸਾਰੇ ਐਮਸੀਆਂ ਨੇ ਰਲ ਕੇ ਇੱਥੇ ਆ ਕੇ ਸਾਰਿਆਂ ਨੇ ਸਹਾਇਤਾ ਤਾਂ ਬਹੁਤ ਕੀਤੀ ਹੈ। ਜੋ ਪਾਣੀ ਸੀ ਉਹ ਕਢਾਤਾ ਉਹਨਾਂ ਨੇ, ਇੱਥੋਂ ਜਿਹੜਾ ਪਾਣੀ ਭਰਿਆ ਹੋਇਆ ਸੀ ਉਹ ਕਢਾਤਾ। ਹੁਣ ਜਿਹੜੇ ਮਕਾਨ ਟੁੱਟ ਗਏ ਉਹ ਤਾਂ ਤੁਹਾਨੂੰ ਹੁਣ ਪਤਾ ਹੀ ਹੈ ਵੀ ਕਿਵੇਂ ਬਣਨਗੇ। ਹੁਣ ਇਹ ਤਾਂ ਵਿਚਾਰੇ ਪਹਿਲਾਂ ਤੋਂ ਹੀ ਵਕਤ ਦੇ ਮਾਰੇ ਆ ਤੇ ਸਰਕਾਰ ਨੂੰ ਥੋੜਾ ਚਾਹੀਦਾ ਵੀ ਇਹਨਾਂ ਦਾ ਚਲੋ ਘਰ ਘਰ ਦਾ ਕੁਛ ਨਾ ਕੁਛ ਕਰਨ। ਇਹੀ ਸਰਕਾਰ ਅੱਗੇ ਸਾਡੀ ਬੇਨਤੀ ਹੈ।
ਠੀਕ ਹੈ, ਓਕੇ।
ਉਹ ਤਾਂ ਬਲੇਡ।
ਬਾਕੀ ਤਾਂ ਸਾਰਾ ਖਤਮ ਹੋ
ਇਹ ਵੀ ਆ ਦੇਖੋ, ਥੱਲੋਂ ਜਿਵੇਂ ਖੁਰ ਗਿਆ ਜਦੋਂ ਕੰਮ ਇਹਦਾ।
ਆਹ ਦੇਖੋ ਇੱਧਰ। ਆਹ ਦੇਖੋ ਇੱਧਰ, ਉਹ ਚੱਕ ਹੁਣ ਗਿਆ ਸਾਰਾ ਇਹ।
ਬੁਰਾ ਹਾਲ ਹੀ ਹੈ।
ਆਪਣੇ ਸਾਰੇ ਘਰ ਚ ਤੇੜਾ ਪਾ।
ਤੇ ਤੁਹਾਡੇ ਵੀ ਨਾਲ ਲੱਗ ਗਿਆ?
ਦੇਖ ਤਾਂ ਸਹੀ ਤੂੰ ਆਪਣੇ ਹੁਣ ਹਾਲ ਅੰਦਰ ਤਾਂ।